ਦਰਅਸਲ ਜੀ ਯੂਕੇ ਤੋਂ ਇੱਕ ਅਫਗਾਨੀ ਰਿਫਿਊਜੀ ਦੀ ਸਟੋਰੀ ਸਾਹਮਣੇ ਆਈ ਹੈ, ਇਸ ਦੇ ਬਾਰੇ ਦਰਸ਼ਕਾਂ ਨੂੰ ਦੱਸੋ, ਜਿਸ ਦੀ ਚਰਚਾ ਕਾਫੀ ਜ਼ਿਆਦਾ ਹੁੰਦੀ ਪਈ ਹੈ ਜੀ।
ਹਾਂਜੀ, ਬਿਲਕੁਲ ਬਿਲਕੁਲ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਤਾਂ ਆਪਣੀ ਜਿਹੜੀ ਸਟੋਰੀ, ਕਹਾਣੀ ਜਿਹੜੀ ਆ, ਉਹ ਸਾਂਝੀ ਕਰਨ ਲੱਗਿਆ ਕਿਉਂਕਿ ਆਪਣੇ ਪੰਜਾਬੀਆਂ ਦੇ ਨਾਲ ਵੀ ਇਹਦਾ ਬਹੁਤ ਵੱਡਾ ਵਾਹ ਵਾਸਤਾ ਹੈਗਾ। ਸੋ ਹੋਇਆ ਕੀ ਹੈ, ਇੰਗਲੈਂਡ ਦੇ ਵਿੱਚ ਇਸ ਵੇਲੇ ਟਿਕਟੌਕ ਜਿਹੜੀ ਹੈ ਨਾ ਭਰੀ ਹੋਈ ਹੈ, ਇੰਸਟਾ ਦੇ ਉੱਤੇ ਰੀਲਾਂ ਭਰੀਆਂ ਹੋਈਆਂ ਇਸ ਟੌਪਿਕ ਨੂੰ ਲੈ ਕੇ। ਇੱਕ ਪਾਸੇ ਤੁਸੀਂ ਦੇਖੋ ਵੀ ਕਿੰਨੀ ਵੱਡੇ ਪੱਧਰ ਦੇ ਉੱਤੇ ਇਮੀਗ੍ਰੇਸ਼ਨ ਜਾਂ ਜਿਹੜੀ ਮਾਈਗ੍ਰੇਸ਼ਨ ਹੋ ਰਹੀ ਹੈ, ਉਹਦਾ ਵਿਰੋਧ ਹੋ ਰਿਹਾ ਵੈਸਟ ਦੇ ਵਿੱਚ, ਇੰਗਲੈਂਡ ਦੇ ਵਿੱਚ, ਯੂਰਪ ਦੇ ਵਿੱਚ ਕਿੰਨਾ ਉਹਦਾ ਵਿਰੋਧ ਹੋ ਰਿਹਾ ਕਿ ਲਓ ਜੀ ਇਹ ਲੋਕ ਨੇ, ਇਹ Asylum ਸੀਕਰ ਨੇ, ਇਹ ਇਹਨਾਂ ਨੂੰ ਤੁਸੀਂ ਫਾਈਵ ਸਟਾਰ ਹੋਟਲ ਦਿੱਤੇ ਹੋਏ ਰਹਿਣ ਨੂੰ, ਖਾਣਾ ਪੀਣਾ ਦੇ ਰਹੇ ਹੋ, ਫੋਨ ਬਿੱਲ ਦੇ ਰਹੇ ਹੋ, ਫੋਨ ਇਹਨਾਂ ਦੇ ਰੀਚਾਰਜ ਕਰ ਰਹੇ ਹੋ। ਸੋ ਮਤਲਬ ਸਾਰਾ ਟੈਕਸ ਪੇਅਰ ਦੀ ਮਨੀ ਜਿਹੜੀ ਹੈ ਜਾ ਰਹੀ ਹੈ। ਇਹੀ ਸਾਰੇ ਪਾਸੇ ਹੋ ਰਿਹਾ। ਹਰ ਵੀਕਐਂਡ ਦੇ ਉੱਤੇ ਇੰਗਲੈਂਡ ਦੇ ਵਿੱਚ ਨਾ ਹੋਟਲਾਂ ਦੇ ਅੱਗੇ ਜਿਹੜੇ ਬ੍ਰਿਟਿਸ਼ ਲੋਕ ਨੇ, ਉਹਦੇ ਵਿੱਚ ਸਿੱਖ ਵੀ ਹੈਗੇ ਨੇ, ਹੋਰ ਵੀ ਲੋਕ ਨੇ, ਉਹ ਜਾ ਕੇ ਮੁਜ਼ਾਹਰੇ ਕਰਦੇ ਆ ਕਿ ਦੇਖੋ ਜੀ Asylum ਸੀਕਰ ਸਾਡਾ ਪੈਸਾ ਖਰਾਬ ਕਰ ਰਹੇ ਆ, ਤੁਸੀਂ ਇਹਨਾਂ ਨੂੰ ਫਾਈਵ ਸਟਾਰ ਹੋਟਲ ਦਿੱਤੇ ਹੋਏ ਆ। ਹੁਣ ਐਸੇ ਹੀ ਇੱਕ ਅਫਗਾਨੀ Asylum ਸੀਕਰ ਜੋ ਕਿ ਬਾਅਦ ਚ ਉਹਨੂੰ Asylum ਮਿਲ ਵੀ ਗਈ, ਉਹਨੂੰ ਗ੍ਰਾਂਟ ਵੀ ਕਰ ਦਿੱਤੀ ਗਈ, ਯਾਨੀ ਕਿ ਉਹਨੂੰ ਸਟੇਟਸ ਦੇ ਦਿੱਤਾ ਗਿਆ, ਲੀਗਲ ਸਟੇਟਸ, ਵੀਜ਼ਾ ਦੇ ਦਿੱਤਾ ਗਿਆ। ਵੀਹ ਸੌ ਬਾਈ ਦੇ ਵਿੱਚ ਆਉਂਦਾ ਹੈ, ਉਹਦਾ ਨਾਮ ਹੈਗਾ ਡੀਜੇ ਡੀਜੇ ਉਜ਼ਾਮਾ, ਹੈ ਨਾ। ਇਹ ਅਫਗਾਨਿਸਤਾਨ ਤੋਂ ਆਉਂਦਾ ਤੇ ਇਹ ਕਿਸੇ ਤਰ੍ਹਾਂ ਸਮਾਲ ਬੋਟ ਜਿਹੜੀਆਂ ਨੇ, ਛੋਟੀਆਂ ਬੇੜੀਆਂ ਦੇ ਵਿੱਚੋਂ ਫਰਾਂਸ ਰਾਹੀਂ ਹੁੰਦਾ ਹੋਇਆ ਇੰਗਲੈਂਡ ਪਹੁੰਚ ਗਿਆ ਵੀਹ ਸੌ ਬਾਈ ਦੇ ਵਿੱਚ। ਇਹਨੇ ਆ ਕੇ Asylum ਕਲੇਮ ਕਰ ਦਿੱਤੀ, ਕਿਹਾ ਕਿ ਕਿ ਮੈਨੂੰ ਜਿਹੜਾ ਅਫਗਾਨਿਸਤਾਨ ਹੈ ਉੱਥੇ ਤਾਂ ਮੇਰੀ ਜਾਨ ਨੂੰ ਖਤਰਾ, ਉੱਥੇ ਤਾਂ ਮਾਹੌਲ ਹੀ ਹੈ ਨਹੀਂ ਰਹਿਣ ਵਾਲਾ, ਉੱਥੇ ਤਾਂ ਜੰਗਾਂ ਲੱਗੀਆਂ ਹੋਈਆਂ, ਉੱਥੇ ਤਾਂ ਤਾਲਿਬਾਨ ਦਾ ਰਾਜ ਹੈਗਾ, ਉਹ ਤਾਂ ਬੰਦਾ ਮਾਰ ਦਿੰਦੇ ਨੇ, ਉਹ ਆਹ ਕਰ ਦਿੰਦੇ ਆ, ਉਹ ਕਰ ਦਿੰਦੇ ਆ। ਸੋ ਇਸ ਬਿਨਾਂ ਦੇ ਉੱਤੇ Asylum ਮੰਗੀ ਇਹ ਜਿਹੜਾ ਉਜ਼ਾਮਾ ਹੈਗਾ, ਡੀਜੇ ਉਜ਼ਾਮਾ। ਸੋ ਇਹਨੂੰ ਇਹਨੂੰ ਨਾ ਚੱਲਿਆ ਕੇਸ, ਇਹਨੂੰ ਮਿਲ ਗਈ ਜੀ, ਇਹਨੂੰ ਇਹਨੂੰ ਉਹਨਾਂ ਨੇ ਪਾਸ ਕਰ ਲਿਆ ਵੀ ਹਾਂ ਠੀਕ ਹੈ, ਵਾਕਈ ਯਾਰ ਤੁਹਾਡੇ ਅਫਗਾਨਿਸਤਾਨ ਦੇ ਵਿੱਚ ਜੱਜ ਕਹਿੰਦਾ ਵੀ ਹਾਂ ਖਤਰਾ ਹੀ ਆ ਉੱਥੇ, ਵਾਕਈ ਤੈਨੂੰ ਖਤਰਾ ਹੋ ਸਕਦਾ ਤੇ ਤੂੰ ਕੋਈ ਨਹੀਂ ਸਾਡੇ ਮੁਲਕ 'ਚ ਰਹਿ, ਤੈਨੂੰ ਆਪਾਂ ਪੇਪਰ ਦਿੰਨੇ ਆ। ਪੇਪਰ ਲੈ ਲੈ। ਹੁਣ ਹੋਇਆ ਕੀ ਹੈ, ਪੇਪਰ ਲੈਣ ਤੋਂ ਬਾਅਦ ਉਹੀ ਡੀਜੇ ਉਜ਼ਾਮਾ ਜਿਹੜਾ ਕਹਿੰਦਾ ਸੀ ਕਿ ਮੈਂ ਅਫਗਾਨਿਸਤਾਨ ਤੋਂ ਭੱਜ ਕੇ ਆਇਆ, ਮੇਰੀ ਜਾਨ ਨੂੰ ਖਤਰਾ ਹੈ, ਤੇ ਉਹੀ ਬੰਦਾ ਜਿਹੜਾ ਅੱਜ ਅਫਗਾਨਿਸਤਾਨ ਦੇ ਵਿੱਚ ਅੱਠ ਵੀਕ ਦੀਆਂ ਛੁੱਟੀਆਂ ਮਨਾਉਣ ਚਲਾ ਗਿਆ। ਦੋ ਮਹੀਨੇ ਦੀਆਂ ਛੁੱਟੀਆਂ ਦੇ ਉੱਤੇ ਹੋਲੀਡੇ ਮਨਾਉਣ ਵਾਸਤੇ ਉਹ ਉਹੀ ਅਫਗਾਨਿਸਤਾਨ ਦੇ ਵਿੱਚ ਚਲਾ ਗਿਆ ਕਿ ਜਿੱਥੋਂ ਇਹ ਇਹ ਕਹਿ ਕੇ ਆਇਆ ਵੀ ਮੈਨੂੰ ਖਤਰਾ ਤੇ ਮੈਨੂੰ Asylum ਦਿੱਤੀ ਜਾਵੇ। ਤੇ ਹੋਰ ਤੇ ਹੋਰ ਜੇ ਕਿਤੇ ਜਾਂਦਾ ਵੀ ਚੁੱਪ ਚਪੀਤਾ ਤੇ ਨਾ ਪਤਾ ਲੱਗਦਾ। ਹਰ ਇੱਕ ਆਪਣੀ ਐਕਟੀਵਿਟੀ ਦੋ ਵੀਕਾਂ ਦੀ ਉਹ ਸੋਸ਼ਲ ਮੀਡੀਆ ਦੇ ਉੱਤੇ ਪਾ ਰਿਹਾ। ਸੋਸ਼ਲ ਮੀਡੀਆ ਦੇ ਉੱਤੇ ਪਾਈ ਉਹ ਸਾਰੀ ਗੱਲਬਾਤ ਜਦੋਂ ਜਨਤਕ ਹੋਈ, ਇੰਗਲੈਂਡ ਦਾ ਜਿਹੜਾ ਹੋਮ ਆਫਿਸ ਹੈਗਾ, ਜਿਹੜਾ ਇਮੀਗ੍ਰੇਸ਼ਨ ਵਿਭਾਗ ਹੈ, ਜਿਹੜੇ Asylum ਦਿੰਦੇ ਨੇ ਜਾਂ ਪੇਪਰ ਦਿੰਦੇ ਨੇ, ਹਨਾ, ਉਹ ਸਾਰਾ ਉਹਨਾਂ ਤੱਕ ਇਹ ਚੀਜ਼ਾਂ ਪਹੁੰਚੀਆਂ। ਉਹਨਾਂ ਨੇ ਜਦੋਂ ਦੇਖਿਆ ਕਿਆ ਬਾਤ ਹੈ ਬਈ ਤੂੰ ਇਹ ਤਾਂ ਬੰਦੇ ਹੀ ਮਤਲਬ ਕਿ ਬਹੁਤ ਕਲੈਵਰ ਬਣਦੇ ਨੇ ਆਪਣੇ ਆਪ ਦੇ ਵਿੱਚ, ਵੀ ਸਾਨੂੰ ਕਹਿੰਦਾ ਮੇਰੀ ਜਾਨ ਨੂੰ ਖਤਰਾ ਤੇ ਹੋਲੀਡੇ ਵੀ ਮਨਾਉਣ ਉੱਥੇ ਚਲਾ ਗਿਆ ਇਹ। ਸੋ ਹੁਣ ਉਹਦੀ ਇਨਵੈਸਟੀਗੇਸ਼ਨ ਸ਼ੁਰੂ ਹੋ ਗਈ ਆ, ਉਹ ਵਾਪਸ ਆ ਗਿਆ ਇੰਗਲੈਂਡ ਦੇ ਵਿੱਚ।
ਹੋਲੀਡੇ ਮਨਾ ਕੇ, ਉਹਦੀ ਇਨਵੈਸਟੀਗੇਸ਼ਨ ਸ਼ੁਰੂ ਹੋ ਗਈ ਆ। ਹੁਣ ਇਨਵੈਸਟੀਗੇਸ਼ਨ ਪੂਰੀ ਹੋਣ ਤੋਂ ਬਾਅਦ ਜਿੱਥੋਂ ਤੱਕ ਮੈਨੂੰ ਲੱਗਦਾ ਵੀ ਉਹ ਬੰਦੇ ਨੂੰ ਡਿਪੋਰਟ ਕੀਤਾ ਜਾਣਾ। ਕਿਉਂ? ਕਿਉਂਕਿ ਉਹਨੇ ਬੇਵਕੂਫ ਬਣਾਇਆ। ਇਸ ਗੱਲ ਤੋਂ ਹੁਣ ਇੰਗਲੈਂਡ ਦੇ ਲੋਕ ਜਿਹੜੇ ਨੇ ਉਹ ਹੋਰ ਨਾਰਾਜ਼ ਨਜ਼ਰ ਆ ਰਹੇ ਆ। ਉਹ ਕਹਿੰਦੇ ਵੀ ਯਾਰ ਤੁਸੀਂ ਸ਼ਰਮ ਕਰ ਲਓ। ਉਹ ਉਹ ਮਤਲਬ ਕਿ ਆਪਣੇ ਇਮੀਗ੍ਰੇਸ਼ਨ ਵਿਭਾਗ ਨੂੰ ਕਹਿ ਰਹੇ, ਆਪਣੀ ਸਰਕਾਰ ਨੂੰ ਕਹਿ ਰਹੇ ਆ। ਉਹ ਕਹਿੰਦੇ ਵੀ ਤੁਸੀਂ ਸ਼ਰਮ ਕਰ ਲਓ, ਇਹ ਲੋਕ ਹੱਸ ਰਹੇ ਨੇ ਸਾਡੇ ਤੇ। ਅਸੀਂ ਕਿਹਨਾਂ ਲੋਕਾਂ ਨੂੰ Asylum ਦੇ ਰਹੇ ਹਾਂ ਜਿਹੜੇ ਇਹ ਕਹਿ ਕੇ Asylum ਲੈਂਦੇ ਵੀ ਸਾਨੂੰ ਖਤਰਾ ਹੈ, ਪਰ ਫਿਰ ਹੋਲੀਡੇ ਵੀ ਉੱਥੇ ਹੀ ਮਨਾਉਣ ਜਾ ਰਹੇ ਨੇ। ਕਹਿੰਦੇ ਇਹਦਾ ਮਤਲਬ ਵੀ ਸਾਡਾ ਦਿਵਾਲੀਆ ਨਿਕਲ ਚੁੱਕਿਆ, ਸਾਡੀ ਕੋਈ ਇਨਵੈਸਟੀਗੇਸ਼ਨ ਨਹੀਂ ਹੈ, ਆਪਾਂ ਸਿਰਫ ਇੱਕ ਹੋਕਾ ਸੁਣਦੇ ਹਾਂ ਕਿ ਲਓ ਜੀ ਖਤਰਾ ਜੀ ਦੇ ਦਿਓ। ਤੇ ਹੁਣ ਇਹਦੇ ਉੱਤੇ ਵੀ ਬੜੀ ਜਿਹੜੀ ਚਰਚਾ ਛਿੜੀ ਹੋਈ ਹੈ, ਤੇ ਹੁਣ ਆਉਂਦੇ ਦਿਨਾਂ ਦੇ ਵਿੱਚ ਕੋਈ ਇਹਦੇ ਉੱਤੇ ਅਪਡੇਟ ਆਊਗੀ ਤੇ ਮੈਂ ਤੁਹਾਨੂੰ ਜ਼ਰੂਰ ਦੱਸਾਂਗਾ। ਇਹਦਾ ਵਾਹ ਵਾਸਤਾ ਪੰਜਾਬੀਆਂ ਨਾਲ ਕਿਵੇਂ ਪੈਂਦਾ, ਮੈਂ ਤੁਹਾਨੂੰ ਉਹ ਵੀ ਦੱਸ ਦਵਾਂ। ਅਮਰੀਕਾ ਦੇ ਵਿੱਚ ਸਾਡੇ ਪੰਜਾਬੀ, ਮੋਸਟਲੀ ਪੰਜਾਬੀ ਜਿਹੜੇ ਆ ਉਹ Asylum ਸੀਕਰ ਹੁੰਦੇ ਨੇ, Asylum ਲੈਂਦੇ ਨੇ ਮੈਕਸੀਕੋ ਵਾਲੀ ਕੰਧ ਟੱਪ ਕੇ ਤੇ ਅੰਦਰ ਜਾ ਕੇ ਕੇਸ ਲਾ ਦਿੰਦੇ ਨੇ, ਕੇਸ ਪਾਸ ਹੋ ਜਾਂਦਾ ਤੇ ਫਿਰ ਉਹ ਕਹਿੰਦੇ ਲਓ ਜੀ ਹੁਣ ਚਲੋ ਪੱਕੇ ਹੋ ਗਏ ਆ। ਫਿਰ ਕੀ ਕਹਿੰਦੇ ਆ ਵੀ ਯਾਰ ਆਪਾਂ ਭਾਰਤ ਸਿੱਧੇ ਜਾ ਨਹੀਂ ਸਕਦੇ ਕਿਉਂਕਿ ਅਸੀਂ ਕਿਹਾ ਹੋਇਆ ਸਾਨੂੰ ਭਾਰਤ ਦੇ ਵਿੱਚ ਖਤਰਾ ਹੈ, ਫਿਰ ਕਰੀਏ ਕੀ? ਫਿਰ ਉਹ ਕੀ ਕਰਦੇ ਨੇ, ਨੇਪਾਲ ਦੀ ਟਿਕਟ ਲੈਂਦੇ ਆ। ਨੇਪਾਲ ਦੀ ਟਿਕਟ ਲੈ ਕੇ ਜਹਾਜ਼ ਫੜਦੇ, ਨੇਪਾਲ ਉਤਰਦੇ, ਉੱਥੋਂ ਬਾਏ ਰੋਡ ਭਾਰਤ ਦੇ ਵਿੱਚ ਦਾਖਲ ਹੁੰਦੇ ਆ, ਫਿਰ ਪੰਜਾਬ ਜਾਂਦੇ ਨੇ, ਪੰਜਾਬ ਦੇ ਵਿੱਚ ਰਹਿੰਦੇ ਨੇ ਨਜ਼ਾਰੇ ਲੈ ਕੇ, ਤੇ ਫਿਰ ਨੇਪਾਲ ਤੇ ਉਸ ਤੋਂ ਬਾਅਦ ਵਾਪਸ। ਤੇ ਹੁਣ ਜਦੋਂ ਦੇ ਡੋਨਲਡ ਟਰੰਪ ਹੋਰੀ ਆਏ ਨਾ, ਇਹ ਗਵਰਨਮੈਂਟ ਦੇ ਵਿੱਚ ਇਹ ਨੇਪਾਲ ਵਾਲੀ ਗੱਲ ਤੇ ਵੀ ਹਲਚਲ ਚੱਲ ਪਈ ਹੈ। ਉਹ ਕਹਿੰਦੇ ਵੀ ਆਹ ਕੰਮ ਹੋ ਰਿਹਾ ਵੀ ਤੁਹਾਡੀ, ਕਹਿੰਦੇ ਵੀ ਇਹ ਬੰਦੇ ਕਰਨ ਕੀ ਜਾਂਦੇ ਨੇ, ਇਹ ਇਹ ਜਾਂਦੇ ਹੀ ਮਤਲਬ ਕਿ ਜਦੋਂ ਪੇਪਰ ਮਿਲਦੇ ਸਿੱਧੇ ਹੀ ਨੇਪਾਲ ਭੱਜ ਜਾਂਦੇ ਨੇ। ਹੁਣ ਉਹ ਨੇਪਾਲ ਵਾਲਾ ਜਿਹੜਾ ਹੈਗਾ ਨਾ, ਉਹ ਵੀ ਜਿਹੜਾ ਚੈਪਟਰ ਖੁੱਲ ਚੁੱਕਿਆ। ਉਹ ਕਹਿੰਦੇ ਵੀ ਨੇਪਾਲ ਤੁਹਾਡੀ ਨਾ ਕੋਈ ਰਿਸ਼ਤੇਦਾਰੀ, ਨਾ ਕੋਈ ਗੱਲ, ਨਾ ਕੋਈ ਬਾਤ, ਤੁਸੀਂ ਬੜਾ ਭੱਜ ਭੱਜ ਉੱਥੇ ਨੇਪਾਲ ਨੂੰ ਜਾਂਦੇ ਹੋ। ਸੋ ਹੁਣ ਕੀ ਹੋਇਆ ਵੀ ਚੇਤੰਨ ਕਰਨਾ ਚਾਹੁੰਦੇ ਹਾਂ ਆਪਾਂ, ਉਹ ਸਾਡੇ ਸਾਡੇ ਉਹ ਜਿਹੜੇ ਭਾਈ ਨੇ, ਸਾਡੇ ਦੋਸਤ ਮਿੱਤਰ ਨੇ, ਜਿਹੜੇ ਜਿਹੜੇ ਆਪਣੇ ਅਮਰੀਕਾ ਦੇ ਵਿੱਚ ਪੱਕੇ ਹੋਏ ਜਾਂ ਕਿਤੇ ਵੀ ਕਿਸੇ ਮੁਲਕ 'ਚ ਪੱਕੇ ਹੋਏ ਹੋ Asylum ਰਾਹੀਂ, ਤੇ ਭਾਈ ਇਹ ਚੀਜ਼ਾਂ ਧਿਆਨ 'ਚ ਰੱਖਿਆ ਕਰੋ, ਆਪਣੇ ਯਾਦ ਰੱਖਿਆ ਕਰੋ ਵੀ ਤੁਸੀਂ ਕੀ ਗੱਲ ਕੀਤੀ ਹੈ ਉੱਥੇ ਜਦੋਂ ਤੁਸੀਂ ਪੇਪਰ ਲਏ ਨੇ, ਕੀ ਕਿਹਾ ਉਹਨਾਂ ਨੂੰ ਤੇ ਤੁਸੀਂ ਚੈੱਕ ਕਰ ਕੀ ਰਹੇ ਹੋ, ਹਨਾ। ਇਹਦਾ ਮਤਲਬ ਇਹ ਹੁੰਦਾ, ਤੁਹਾਨੂੰ ਮੈਂ ਉਦਾਂ ਦੱਸ ਦਵਾਂ ਕਿ ਜਦੋਂ ਤੁਸੀਂ ਕਹਿੰਦੇ ਹੋ ਨਾ ਮੈਨੂੰ ਮੇਰੇ ਦੇਸ਼ ਦੇ ਵਿੱਚ ਖਤਰਾ ਹੈ, ਤਾਂ ਤੁਸੀਂ ਉਹ ਦੇਸ਼ ਨੂੰ ਪੰਜ ਸੱਤ ਸਾਲ ਘੱਟੋ ਘੱਟ ਵਿਜ਼ਿਟ ਨਾ ਕਰੋ। ਉਹ ਇਹ ਹੁੰਦਾ ਪੰਜ ਸੱਤ ਸਾਲ ਬਾਅਦ ਤੁਸੀਂ ਇਹ ਕਹਿ ਸਕਦੇ ਹੋ ਲਓ ਜੀ ਉੱਥੇ ਰਜੀਮ ਚੇਂਜ ਹੋ ਗਿਆ, ਲਓ ਜੀ ਉਹ ਜਿਹੜੇ ਬੰਦੇ ਮੈਨੂੰ ਕੁਝ ਕਰਨਾ ਚਾਹੁੰਦੇ ਸੀ ਉਹ ਹੁਣ ਨਹੀਂ ਰਹੇ। ਜੇ ਤੁਸੀਂ ਦੋ ਤਿੰਨ ਸਾਲ ਦੇ ਵਿੱਚ ਹੀ ਜਾਂ ਸਾਲ ਬਾਅਦ ਹੀ ਤੁਸੀਂ ਕਹਿ ਦੋ ਲੈ ਜੀ ਮੈਂ ਹੁਣ ਜਾਣਾ, ਤੇ ਉਹ ਕਹਿੰਦੇ ਭਾਈ ਹੁਣੇ ਤਾਂ ਤੂੰ ਕਹਿੰਦਾ ਮੈਨੂੰ ਖਤਰਾ ਉੱਥੇ। ਤੇ ਇਹ ਚੀਜ਼ਾਂ ਹੁੰਦੀਆਂ ਨੇ, ਇਹ ਚੀਜ਼ਾਂ ਸੋਚਣਾ ਸੋਚਣਾ ਵੀ ਸਾਡੀ ਆਪਣੀ ਰਿਸਪੌਂਸਿਬਿਲਟੀ ਹੈ, ਕਿਉਂਕਿ ਬੜੇ ਤਰੀਕੇ ਨਾਲ ਆਪਾਂ ਜਾ ਕੇ ਉਹ ਗੱਲਬਾਤ ਸਾਰੀ ਕਰਦੇ ਹਾਂ। ਸੋ ਇਹ ਗੱਲ ਜਿਹੜੀ ਮੈਂ ਤਾਂ ਸਾਂਝੀ ਕੀਤੀ ਹੈ ਕਿ ਭਾਈ ਹੁਣ ਅਮਰੀਕਾ ਵਾਲੇ ਵੀ ਧਿਆਨ 'ਚ ਰੱਖੋ, ਕਿਉਂਕਿ ਡੋਨਲਡ ਟਰੰਪ ਦੀ ਸਰਕਾਰ ਜਿਹੜੀ ਉਹ ਬੜੀ ਸਖਤ ਹੋਈ ਹੋਈ ਹੈ। ਇੰਗਲੈਂਡ ਵਾਲੇ ਵੀ ਧਿਆਨ ਰੱਖਿਓ, ਤਾਂ ਜਾਂ ਹੋਰ ਮੁਲਕਾਂ 'ਚ ਜਿਹੜੇ Asylum ਲੈ ਕੇ ਪੱਕੇ ਹੋਏ ਲੋਕ ਨੇ ਉਹ ਵੀ ਧਿਆਨ ਰੱਖਿਓ ਜੀ।
ਹਾਂ ਜੀ ਦਲਜੀਤ ਸਿੰਘ ਜੀ, ਤੁਸੀਂ ਕਹਿ ਲਓ ਕਿ ਸ- ਸਮੇਂ ਸਿਰ ਦਰਸ਼ਕਾਂ ਨੂੰ ਕਾਫੀ ਅਵੇਅਰ ਵੀ ਕਰਦੇ ਹੋ ਜਦੋਂ ਵੀ ਕੋਈ ਵੀ ਇਮੀਗ੍ਰੇਸ਼ਨ ਲੈ ਕੇ ਜਾਂ ਵਿਦੇਸ਼ਾਂ ਦੇ ਵਿੱਚ ਪੰਜਾਬੀਆਂ ਦੀ ਸਿਕਿਉਰਿਟੀ ਨਾਲ ਗੱਲਬਾਤ ਹੁੰਦੀ ਹੈ। ਹਾਂ, ਇਸ ਦੇ ਨਾਲ ਤੁਹਾਨੂੰ ਨਾਲ ਜੁੜਨ ਦੇ ਲਈ ਆਪਾਂ ਨੇ ਵੀ ਦਰਸ਼ਕਾਂ ਰੱਖਣ ਲਈ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਦਿਲੋਂ ਧੰਨਵਾਦ ਜੀ।